Bathinda ਜ਼ਿਲ੍ਹੇ ਦੀ ਤਹਿਸੀਲ talwandi sabo ਦੇ ਮੇਨ ਗੇਟ ਸਾਹਮਣੇ firing ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪੈਟਰੋਲ ਪੰਪ ਦੇ ਮਾਲਕ ਅਤੇ ਉਸ ਦੇ ਮੁਲਾਜ਼ਮਾਂ ਤੇ firing ਹੋਈ ਹੈ। ਇਸ firing ਦੌਰਾਨ ਗੋਲੀਆਂ ਦੇ ਛਰ੍ਰੇ ਵੱਜਣ ਕਾਰਨ ਪੈਟਰੋਲ ਪੰਪ ਮਾਲਕ ਤੇ ਉਸ ਦੇ ਦੋ ਮੁਲਾਜ਼ਮ ਜ਼ਖਮੀ ਹੋ ਗਏ ਨੇ। ਇਸ ਦੌਰਾਨ ਪੰਪ ਮਾਲਕ ਦੀ ਗੱਡੀ ਵੀ ਨੁਕਸਾਨੀ ਗਈ ਹੈ। ਮਾਮਲਾ ਪੈਸਿਆਂ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਹੈ।
ਅਸੀਂ ਸਿੰਘੋ ਦੇ ਬੰਦਿਆਂ ਤੋਂ ਤੇਲ ਦੇ ਪੈਸੇ ਲੈਣੇ ਸੀਗੇ ਜੀ, ਤੇ ਉਹਨਾਂ ਦਾ ਮੇਰੇ ਨਾਲ ਫਾਈਨਾਂਸ ਦੇ ਵਿੱਚ ਕੋਈ ਕੁਛ ਕੰਮਕਾਜ ਸੀ, ਤਾਂ ਉਸ ਟਾਈਮ ਉਹਨਾਂ ਨੇ ਕਿਸ਼ਤਾਂ ਰੋਕ ਕੇ ਆਪ ਲੈਣ ਲੱਗ ਗਏ, ਤੇ ਜਦੋਂ ਤੇਲ ਦੇ ਅਸੀਂ ਪੈਸੇ ਮੰਗੇ ਤਾਂ ਮਨਾ ਕਰਤਾ। ਇਸ ਕਰਕੇ ਅਸੀਂ ਦਰਖਾਸਤ ਦਿੱਤੀ ਸਿੰਘੋ ਚੌਂਕੀ ਦੇ ਵਿੱਚ। ਹੁਣ ਪ੍ਰਸ਼ਾਸਨ ਨੇ ਤੇ ਕੁਝ ਬੰਦਿਆਂ ਨੇ ਮਿਲ ਕੇ ਸਾਡਾ ਦਿਨ ਮੰਗਲਵਾਰ ਦਾ ਰੱਖਤਾ ਤੇ ਵਧੀਆ ਤੁਰੇ ਹਾਂ ਅਸੀਂ ਸਾਰੇ। ਇਹਨਾਂ ਨੇ ਸਾਡੇ ਮਗਰ ਗੱਡੀਆਂ ਲਾ ਲਈਆਂ ਇਹਨਾਂ ਨੇ।
ਤੁਸੀਂ ਪੈਸੇ ਲੈਣੇ ਸੀ?
ਹਾਂ, ਜਿਨ੍ਹਾਂ ਤੋਂ ਅਸੀਂ ਪੈਸੇ ਲੈਣੇ ਸੀ। ਇਸ ਕਰਕੇ ਇਹਨਾਂ ਨੇ ਜੰਬਰ ਬਸਤੀ ਤੋਂ ਪਿੱਛੇ ਬਾਜੀਗਰ ਢਾਣੀ 'ਚ ਪਿਸਟਲ ਨਾਲ ਸਾਡੇ ਤੇ ਫਾਇਰ ਕਰਤਾ। ਅਸੀਂ ਇਹਨਾਂ ਦੇ ਮਗਰ ਗੱਡੀ ਲਾ ਲਈ ਵੀ ਚਲੋ ਵੀ ਗੱਡੀ ਦਾ ਪਤਾ ਤਾਂ ਕਰੀਏ ਵੀ ਕਿਹੜੀ ਆ। ਕਚਹਿਰੀਆਂ ਕੋਲੇ ਆ ਕੇ ਕੈਮਰੇ ਲੱਗੇ ਆ, ਉੱਤਰ ਕੇ ਇਹਨਾਂ ਨੇ ਪੰਪ ਗਨ ਨਾਲ ਫਾਇਰ ਮਾਰਿਆ, ਜਿਹੜਾ ਇਹ ਫਾਇਰ ਵੱਜਿਆ ਹੋਇਆ ਜੀ, ਤੇ ਦੋ ਤਿੰਨੇ ਬੰਦਿਆਂ ਦੇ ਸਾਡਿਆਂ ਦੇ ਸ਼ਰਲੇ ਲੱਗੇ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਘੰਟਾ ਕੁ ਪਹਿਲਾਂ ਦੀ ਘਟਨਾ ਜੀ।
ਤੇ ਕਿੰਨੇ ਕੁ ਬੰਦੇ ਸੀ ਉਹ ਸਾਰੇ ਜਿੰਨੇ ਹੈਗੇ ਸੀ?
ਉਹ ਚਾਰ ਪੰਜ ਜਣੇ ਸੀਗੇ ਜੀ।
ਗੱਡੀ ਤੇ ਸੀਗੇ?
ਹਾਂ, ਗੱਡੀ ਤੇ ਅਸੀਂ। ਹੁਣ ਵੀ ਉਹ ਗੇੜੇ ਦੇ ਰਿਹਾ, ਸਵਿਫਟ ਗੱਡੀ ਸੀ।
ਤੇ ਫਿਰ ਤੁਸੀਂ ਪੁਲਿਸ ਨੂੰ ਦਿੱਤੀ ਹੁਣ ਤਰਾ?
ਅਸੀਂ ਪ੍ਰਸ਼ਾਸਨ ਕੋਲ ਖੜੇ ਆ ਥਾਣੇ ਦੇ ਵਿੱਚ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹ ਤਾਂ ਗੁੰਡਾਗਰਦੀ ਆ, ਬਦਮਾਸ਼ੀ ਆ। ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਗੁੰਡਾਗਰਦੀ ਬਦਮਾਸ਼ੀ ਬੰਦ ਕਰਤੀ, ਲੇਕਿਨ ਇਹ ਤਾਂ ਥਾਣੇ ਦੇ ਕੋਲ ਹੀ ਘਟਨਾ ਹੋ ਗਈ ਜੀ, ਇੱਥੇ ਨਾਲ ਹੀ ਥਾਣਾ ਗਾ ਜੀ। ਤੇ ਹੁਣ ਤੁਸੀਂ ਆ ਪੰਜ ਬੰਦੇ ਸੀਗੇ ਜੀ, ਉਹ ਪੰਜਾਂ ਕੋਲੇ ਅਸਲੇ ਸੀਗੇ।
ਕਿੰਨੇ ਬੰਦੇ?
ਤੇ ਹੁਣ
ਫਿਰ ਜਦੋਂ ਤੁਹਾਡੇ ਤੇ ਫਾਇਰ ਕੀਤੇ, ਫਿਰ ਤੁਸੀਂ ਕਿਵੇਂ ਬਚਤ ਕੀਤੀ ਆਵੇ?
ਜਦੋਂ ਸਾਡੇ ਫਾਇਰ ਵੱਜਿਆ ਜੀ, ਇੱਕ ਬੰਦੇ ਦੇ ਸ਼ਰਲਾ ਵੱਜਿਆ, ਅਸੀਂ ਆਖਿਆ ਵੀ ਆਪਣੀ ਬਹਿਸ ਕਿਹਦੇ ਨਾਲ ਆ ਗਈ। ਇਸ ਕਰਕੇ ਅਸੀਂ ਗੱਡੀ ਦਾ ਪਤਾ ਕਰਨ ਵਾਸਤੇ ਉਹਨਾਂ ਦੇ ਗੱਡੀ ਮਗਰ ਲਾ ਲਈ। ਜਦੋਂ ਅਸੀਂ ਗੱਡੀ ਮਗਰ ਲਾ ਲਈ ਤਾਂ ਉਹਨਾਂ ਨੇ ਕਚਹਿਰੀਆਂ ਕੋਲੇ ਰੋਕ ਕੇ ਸਾਡੀ ਗੱਡੀ ਦੇ ਸਾਹਮਣੇ ਸਿੱਧਾ ਪੰਪ ਗੰਨ ਨਾਲ ਫਾਇਰ ਮਾਰਿਆ।
ਪਹਿਲਾਂ ਉਹਨਾਂ ਨੇ ਗੱਡੀ ਤੇ ਫਾਇਰ ਕੀਤਾ, ਫਿਰ ਸਿੱਧਾ ਮਾਰਿਆ ਫਿਰ?
ਹਾਂ, ਫਿਰ ਪਹਿਲਾਂ ਸਾਡੀ ਗੱਡੀ ਤੇ ਫਾਇਰ ਕੀਤਾ, ਫਿਰ ਸਾਡੀ ਗੱਡੀ ਦੇ ਸਿੱਧਾ ਫਾਇਰ ਮਾਰਿਆ ਪਹਿਲਾਂ।
ਜਿਹੜਾ ਪਹਿਲਾ ਫਾਇਰ ਸੀ ਉਹ ਕਿੱਥੇ ਕਿੱਥੇ ਵੱਜਿਆ?
ਉਹ ਜੰਬਰ ਬਸਤੀ ਕੋਲ ਬਾਜੀਗਰ।
ਗੱਡੀ ਤੇ ਕਿੱਥੇ ਵੱਜਿਆ ਸੀ ਉਹ?
ਸਾਡੀ ਗੱਡੀ ਦੇ ਉੱਪਰ ਦੀ ਟੱਪ ਗਿਆ ਜੀ ਉਹ।
ਅੱਛਾ, ਕੋਲ ਉਹ firing ਹਵਾਈ?
ਹਾਂ, firing ਹਵਾਈ, ਸਾਨੂੰ ਪਤਾ ਲੱਗ ਗਿਆ ਵੀ ਬੰਦੇ ਨੇ ਟਾਕੀ ਖੋਲ ਕੇ ਅਸਲਾ ਕੱਢ ਕੇ ਫਾਇਰ ਕਰਤਾ ਆਪਣੇ ਤੇ ਜੀ। ਤਾਂ ਇਸ ਕਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਹਾਡੇ ਸਾਹਮਣੇ ਆ ਸਾਰੀ ਚੀਜ਼, ਸਾਡੇ ਬੰਦੇ ਤਿੰਨੇ ਆ ਜ਼ਖਮੀ ਆ ਜੀ, ਤਾਂ ਸਾਨੂੰ ਇਨਸਾਫ ਚਾਹੀਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਕਿਉਂਕਿ ਜੇ ਉਹਨਾਂ ਨੇ ਬਦਮਾਸ਼ੀ ਕਰਨੀ ਹੈ, ਚਲੋ ਸੋ ਬਦਮਾਸ਼ੀ ਵਾਲੀ ਅਸੀਂ ਲਾਈਨ 'ਚ ਨਹੀਂ ਗਏ, ਤੇ ਜੇ ਬਦਮਾਸ਼ੀ ਕਰਨੀ ਹੈ ਸਾਡੇ ਨਾਲ ਸਾਨੂੰ ਦੱਸ ਕੇ ਆਉਣ, ਨਿਹੱਤੇ ਬੰਦੇ ਤੇ ਕੀ ਫਾਇਰ ਕਰਨਾ। ਅਸੀਂ ਤਾਂ ਆਪਦਾ ਸਿੰਪਲ ਘਰ ਨੂੰ ਜਾ ਰਹੇ ਹਾਂ ਆਪਦੇ ਪੈਟਰੋਲ ਪੰਪ ਤੋਂ, ਤੇ ਉਹਨਾਂ ਨੇ ਫਾਇਰ ਕੀਤਾ ਸਾਡੇ ਤੇ ਜੀ।
ਕਿਹੜਾ ਪੈਟਰੋਲ ਪੰਪ ਕਿੱਥੇ ਹੈ?
ਸਿੰਘੋ ਸ਼੍ਰੀ ਦਮਦਮਾ ਫਿਲਿੰਗ ਸਟੇਸ਼ਨ, HP company ਦਾ ਆਪਣਾ ਪੈਟਰੋਲ ਪੰਪ ਹੈ ਜੀ।